राम राम जी सभी भाइयों ने। आप सोच रहे होंगे कि हम इतना तैयार हुए हैं, हम कहाँ जा रहे हैं? बताइए आप, हम कहाँ जा रहे हैं?
ਤਿਆਰ ਹੋਣ ਨੂੰ ਭੈਣ ਦੀ ਤੂੰ ਪੈਂਟ ਕੋਟ ਪਾ ਰੱਖਿਆ।
गाइस, आज हम जा रहे हैं बठिंडा, गाड़ी की सर्विस करा के लेके आनी है, इसलिए आज हम बठिंडा में जा रहे हैं। ते और हम दोनों, एक छोरा और आएगा हरियाणा का, उसको लेके जाएंगे, उसको भी वहीं पे छोड़ना है, इसीलिए।
ਆ ਗਿਆ ਹੈ।
वो भी आ गया है गाइस, वो भी आ गया है। अभी हम जा रहे हैं यहाँ से, आप हमारे साथ यहीं ऐसे ही बने रहिए।
ਭੈਣ ਚੋਦ ਸਾਈ ਲੈਣੀ ਸੀ ਕਿਤੇ।
ਆਹ ਦੇਖੋ ਜੀ, ਸਾਨੂੰ ਬੇਕਾਰ ਬੰਦੇ ਮਿਲ ਗਏ ਜੀ ਸਾਡੀ ਗੱਡੀ ਲਈ ਫਿਰ। अभी हम आ गए हैं, कौन से ਪਿੰਡ ਆ ਗਏ हैं हम?
ਮੈਨੂੰ ਨਹੀਂ ਪਤਾ ਉਹ ਭੈਣ ਚੋਦ।
ਅਸੀਂ ਆ ਗਏ ਹਾਂ ਜੀ ਪਿੰਡ। ਕਿੱਥੇ ਆ ਗਏ ਆਪਾਂ?
ਮੈਨੂੰ ਪਤਾ ਹੀ ਨਹੀਂ, ਭੂਆ ਨੂੰ ਪੁੱਛ ਲੈ।
ਸੰਗਤ ਮੰਡੀ ਆ ਗਏ ਹਾਂ ਗਾਇਸ, ਕਾਕੀ ਦੇ ਪਿੰਡ ਆ ਗਏ, ਕਾਕੀ ਦਾ ਘਰ ਆ। ਆਹ ਦੇਖ ਲਓ ਸਾਰੇ ਜਣੇ। ਤੇ ਮਿਸਤਰੀ ਲੱਗਿਆ ਪਿਆ, ਅਸੀਂ ਪਏ ਆਂਗੇ ਜੀ ਸਾਡੀ।
ਕਿ ਮਿਸਤਰੀ ਲੱਗਿਆ ਪਿਆ। ਬਾਥਰੂਮ ਦਿਖਾ ਦੇ, ਨਵੇਂ ਬਾਥਰੂਮ ਬਣੀ ਜਾਂਦੇ ਆ ਗਾਇਸ, ਵੀ ਆਉਣ ਵਾਲੇ ਟਾਈਮ 'ਚ ਅਸੀਂ ਇਹ ਬਾਥਰੂਮਾਂ 'ਚ ਨਹਾਇਆ ਕਰਾਂਗੇ।
ਨਵੇਂ ਬਾਥਰੂਮ ਬਣੀ ਜਾਂਦੇ ਨੇ ਜੀ ਉੱਧਰ।
ਕਿਆ ਬੈੱਡਰੂਮ ਦਿਖਾ ਦੇ, ਕਿਆ ਕਾਕੀ ਦਾ ਬੈੱਡਰੂਮ ਹੈ ਜੀ, ਕਿ ਕੱਲੀ ਕੱਲੀ ਇੱਟ ਦੇਖਦੀ ਹੈ ਲੱਗੀ, ਕਾਕੀ ਨੇ ਬਣਾਇਆ ਜੀ।
ਹੂੰ, ਆਹਾ।
ਕਿ ਹੂੰ।
ਅੱਛਾ, ਹੋਰ ਕੁਛ ਕਹਿਣਾ ਚਾਹੋਗੇ ਤੁਸੀਂ?
ਭੂਆ ਨੂੰ ਦਿਖਾ ਦੇ, ਕਹੇ ਸਾਡੀ ਭੂਆ ਜੀ, ਕਈ ਵਾਰੀ ਰਿਸ਼ਤਾ ਕਰਾਉਣਾ ਹੋਵੇ ਤਾਂ ਕਹੇ ਸੰਪਰਕ ਕਰੋ।
ਹਾਂ, ਜੇ ਕੋਈ ਗੁੰਮੀ ਚੀਜ਼ ਭਾਲਣੀ ਹੋਵੇ ਤਾਂ ਸੰਪਰਕ ਕਰੋ, ਘੱਟ ਹੀ ਰੇਟਾਂ 'ਚ ਚੀਜ਼ ਲੱਭ ਕੇ ਦੇਣਗੇ ਥੋੜ੍ਹੇ ਟਾਈਮ 'ਚ।
ਕਿ ਰਿਸ਼ਤਾ ਕਰਾਉਣਾ ਹੋਵੇ ਤਾਂ ਸੰਪਰਕ ਕਰੋ। ਘੱਟ ਰੇਟਾਂ 'ਚ 500 ਰੁਪਏ 'ਚ, 500,
ਲੈਣਾ ਹੈਗਾ ਨਿੰਮੀ ਤੋਂ 1000 ਰੁਪਏ ਬਈ, 5000।
1000 ਲੈ ਲਓ ਇਹ ਤੋਂ।
ਵਿਆਹ ਵਾਲੇ ਅਸੀਂ ਆਏ ਹਾਂ ਜੀ ਮਿਸਤਰੀ ਕੋਲ ਸੰਗਤ ਮੰਡੀ, ਗੱਡੀ ਠੱਲ ਕੇ। ਹੁਣ ਅਸੀਂ ਆ ਗਏ ਸਕੂਟਰੀ 'ਤੇ। ਉਹ ਮੇਰਾ ਯਾਰ ਨੂੰ ਕਰ ਰਿਹਾ ਸੀ ਪਾਰਟੀ, ਉਹ ਲੈ ਰਿਹਾ ਜੀ ਸਮੋਸੇ ਅਤੇ ਰਸਗੁੱਲੇ ਖਾਣ ਨੂੰ ਜੀ ਕਰੀ ਜਾਂਦਾ ਜੀ, ਰਸਗੁੱਲੇ ਲੈ ਰਿਹਾ ਜੀ ਉਹ। ਅਤੇ ਹੁਣ ਅਸੀਂ ਇਸ ਟਾਈਮ ਖੜ੍ਹੇ ਹਾਂ ਸੰਗਤ ਮੰਡੀ ਅਤੇ ਹੁਣ ਉਹ ਜਲਦੀ ਮੇਰੇ ਪੈਸਿਆਂ ਦੇ ਸਮੋਸੇ ਲੈ ਰਿਹਾ ਜੀ ਉਹ, ਅਤੇ ਆਪਦੇ ਪੈਸੇ ਤਾਂ ਜੀ ਉਹ ਲਾਉਂਦਾ ਨਹੀਂ ਹੈਗਾ, ਅਤੇ ਮੇਰੀ ਜੇਬ 'ਚੋਂ ਕੱਢ ਕੇ ਲੈ ਗਿਆ ਜੀ 50 ਰੁਪਈਏ। ਅਤੇ ਕੋਈ ਗੱਲ ਨਹੀਂ, ਉਹ ਤਾਂ ਸਾਡੇ 'ਚ ਚੱਲਦਾ ਹੀ ਰਹਿੰਦਾ, 150 ਦਾ ਕਦੇ ਅਸੀਂ ਗਿਣੇ ਨਹੀਂ ਜੀ। ਅਤੇ ਹੁਣ ਉਹ ਲੈ ਰਿਹਾ ਸਮੋਸੇ, ਹੁਣ ਅਸੀਂ ਜਾ ਕੇ ਖਾਵਾਂਗੇ ਸਮੋਸੇ, ਨਾਲੇ ਤੁਹਾਨੂੰ ਸਮੋਸੇ।
ਆ ਫੜ।
ਹਾਂਜੀ ਗਾਇਸ, ਅਸੀਂ ਅੱਜ ਹੁਣ ਅਸੀਂ ਘਰ ਵਾਪਸੀ ਹੋ ਰਹੀ ਆ। ਅਸੀਂ ਹੁਣ ਪੰਜਾਬ ਤੇ ਹਰਿਆਣੇ ਦੇ ਬਾਰਡਰ ਪਾਰ ਕਰਨ ਜਾ ਰਹੇ ਹਾਂ। ਹੁਣ ਅਸੀਂ ਡੱਬਵਾਲੀ ਦੇ ਵਿੱਚ ਐਂਟਰ ਹੋ ਗਏ ਤੇ ਆ ਗਿਆ ਹਰਿਆਣੇ ਦਾ ਬਾਰਡਰ ਪੰਜਾਬ ਦਾ।
ਵਾਸਤੇ ਬਿਰਿਆਨੀ ਦਾ ਲੈਗ ਖਾ ਲਈ।
ਇੱਥੋਂ ਹੁਣ ਅਸੀਂ ਹਰਿਆਣੇ ਦੇ ਵਿੱਚ ਐਂਟਰ ਹੋ ਗਏ। ਆਹ ਬੰਦੇ ਨੂੰ ਇਨਸਾਫ, ਜਸਟਿਸ ਫਾਰ ਟਿੰਡਾ ਮਸੀਤਾਂ, ਤੇ ਇਹਨੂੰ ਇਨਸਾਫ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ, ਆਹ ਬੰਦੇ ਨੂੰ ਇਨਸਾਫ ਚਾਹੀਦਾ ਜੀ। ਤੇ ਆਹ ਦੋਨੇ ਇਹਨਾਂ ਦੇ, ਇਹ ਦੋਨਾਂ ਨੇ ਤਾਂ ਬਹੁਤ ਹੈਲਪ ਕੀਤੀ ਹੈ ਜੀ, ਸ਼ੇਅਰ ਕੀਤੀ ਹੈ ਵੀਡੀਓ। ਇਹ ਬੰਦਿਆਂ ਨੂੰ ਅਸੀਂ ਲਿਆਏ ਆ, ਇਹਨਾਂ ਨੂੰ ਇੱਕ ਇੱਕ ਕੋਠੀ ਦੇਣੀ ਹੈ ਜੀ, ਕਲੋਨੀਆਂ ਕੱਟ ਕੇ ਦੇ ਰਹੇ ਹਾਂ ਅਸੀਂ।
ਉੱਥੇ ਲੈ ਤੇ ਲੇਟਾ ਮਾਰਿਆ ਕਰਨੇ।
ਤੇ ਹਾਂ, ਤੇ ਇਹਦੇ ਨਾਲ ਬਹੁਤ ਭੈੜੀ ਹੋਈ। ਇਹਦੇ ਪੱਕੇ ਯਾਰ ਸੀਗੇ ਜੀ, ਇਹਨੇ ਕੋਕ ਮੰਗਿਆ ਸੀਗਾ 10 ਰੁਪਈਆ ਪਿੱਛੇ ਜਿਹੜੀ ਯਾਰੀ ਟੁੱਟ ਚੁੱਕੀ ਹੈ, ਦੇਖ ਲਓ ਤੁਸੀਂ। ਤੇ ਯਾਰੀਆਂ ਦਾ ਅੱਜ ਕੱਲ੍ਹ ਕੋਈ ਮਤਲਬ ਨਹੀਂ। ਬਾਕੀ ਅਰਜਨ ਢਿੱਲੋਂ ਦਾ ਇੱਕ ਨਵਾਂ ਗਾਣਾ ਆਇਆ ਜੀ, ਵੱਧ ਤੋਂ ਵੱਧ ਸ਼ੇਅਰ ਕਰੋ। ਹੁਣ ਨਿੰਮ ਵਾਂਗੂ ਕੌੜਾ ਜਿਹਾ ਝਾਕਦਾ ਏ ਸਾਡੇ ਵੱਲ, ਵਿਗੜੇ ਨਵਾਬਾਂ ਵਾਂਗਰਾਂ।
ਕਾਪੀਰਾਈਟ, ਕਾਪੀਰਾਈਟ। ਹੁਣ ਅਸੀਂ ਆ ਗਏ ਘਰੇ। ਆਹ ਮੇਰਾ ਉਸਤਾਦ ਖੜਾ। ਹੁਣ ਸਾਡੀ ਹੋ ਗਈ ਘਰ ਵਾਪਸੀ।
ਆ ਦਿਖਾ ਦੇ, ਮਗਰੋਂ ਗੱਡੀ ਵੀ ਆਉਂਦੀ ਆ।
ਘਰੇ ਆ ਗਏ, ਉਹ ਵਿੱਚ ਬੈਠਾ ਸਾਡਾ ਉਸਤਾਦ ਵੱਡਾ। ਘਰੇ ਆ ਗਏ ਗਾਇਸ ਹੁਣ ਅਸੀਂ। ਹਾਂਜੀ, ਸਮਾਪਤੀ ਕਰ ਦਿਓ ਜੀ ਹੁਣ ਇੱਥੇ ਵਲੌਗ ਦੀ।
ਓਕੇ ਜੀ,
ਬਾਏ ਬਾਏ ਕਰ ਦਿਓ ਸਾਰਿਆਂ ਨੂੰ।
ਬਾਏ ਜੀ, ਟਾਟਾ ਜੀ।
ਉਹ ਲਾਈਕ ਸਬਸਕ੍ਰਾਈਬ ਤਾਂ ਕਹਿ ਦਿਓ ਚੈਨਲ ਨੂੰ।
ਲਾਈਕ ਕਰੋ ਜੀ।